ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪ੍ਰੇਮ ਵਿਆਹ, ਜਿਸ ਨੂੰ ਲਿਖਿਆ ਹੈ ਦੀਪ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਏਗੀ। ਜੀਤੀ ਆਪਣੇ ਮਾਪਿਆਂ ਦੀ ਇਕੱਲੀ-ਇਕੱਲੀ ਕੁੜੀ ਸੀ। ਉਸ ਦੇ ਮਾਪੇ ਤੇ ਉਹ ਆਪਣੇ ਮਾਪਿਆਂ ਦੇ ਸਾਹੀ ਸਾਹ ਭਰਦੀ ਸੀ ਤੇ ਹਰ ਉਸ ਦੀ ਜਿੱਦ ਜਾਂ ਬੋਲ ਉਸ ਦੇ ਬੋਲ ਬੋਲਣ ਤੋਂ ਪਹਿਲਾਂ ਹੀ ਪੁਗਾ ਦਿੰਦੇ ਸਨ। ਜੀਤੀ ਹੈ ਵੀ ਅਮੀਰ ਘਰੋਂ ਸੀ। ਜੀਤੀ ਸ਼ੁਰੂ ਤੋਂ ਹੀ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ, ਪਰ ਉਸ ਨੂੰ ਸਜ ਸੰਵਰਨ ਦਾ ਤੇ ਵਿਆਹ ਦਾ ਬਹੁਤ ਸ਼ੌਕ ਸੀ। ਬਚਪਨ ਵਿੱਚ ਹੀ ਸਜ ਸੰਵਰ ਕੇ ਕਦੇ ਗੁੱਡੀ ਦੇ ਵਿਆਹ ਰਚਾਉਂਦੀ ਤੇ ਕਦੇ ਖੇਡਦੀ ਦਾ ਆਪ ਸਜ ਸੰਵਾਰ ਦੁਲਹਨ ਬਣਦੀ। ਉਸ ਦੇ ਖੁਆਬਾਂ ਵਿੱਚ ਵੀ ਉਸ ਨੂੰ ਬਸ ਵਿਆਹ ਦੇ ਹੀ ਸੁਪਨੇ ਤੇ ਘੋੜੀ ਚੜ੍ਹਿਆ ਰਾਜਕੁਮਾਰ ਉਸ ਨੂੰ ਵਿਆਹੁਣ ਆਇਆ ਦਿਖਦਾ। ਬਚਪਨ ਤੋਂ ਉਹ ਜਵਾਨੀ ਵਿੱਚ ਆ ਗਈ। ਉਹ ਦਿਨੋਂ ਦਿਨ ਹੋਰ ਹੀ ਸੋਹਣੀ ਹੁੰਦੀ ਜਾ ਰਹੀ ਸੀ। ਫਿਰ ਸਕੂਲ ਤੋਂ ਬਾਅਦ ਉਸ ਨੂੰ ਕਾਲਜ ਵਿੱਚ ਪੜ੍ਹਨ ਲਗਾ ਦਿੱਤਾ ਗਿਆ। ਕਾਲਜ ਦਾ ਮੁੰਡਾ ਉਸ ਦੀ ਖੂਬਸੂਰਤੀ ਦੇਖਦਾ ਉਸ ਦਾ ਦੀਵਾਨਾ ਹੋ ਜਾਂਦਾ ਹੈ। ਜੀਤੀ ਦੇ ਲੰਬੇ ਵਾਲ, ਉਸ ਦੀ ਲੰਬੀ ਗੁੱਤ ਤੇ ਅੱਖਾਂ ਵਿੱਚ ਪਈਆਂ ਕਾਜਲ ਦੀਆਂ ਤੇ ਕੰਨਾਂ ਵਿੱਚ ਪਾਏ ਝੁਮਕੇ, ਗਲ ਵਿੱਚ ਪਾਈ ਚਾਂਦੀ ਦੀ ਚੈਨ ਤੇ ਸੂਟ ਉੱਤੋਂ ਸੱਤ ਮੀਟਰ ਦਾ ਦੁਪੱਟਾ, ਜਾਣੋ ਜਿਵੇਂ ਅਸਮਾਨ ਤੋਂ ਉਤਰ ਕੇ ਆਈ ਹੋਵੇ। ਉਹ ਆਪਣੇ ਕਾਲਜ ਵਿੱਚ ਹਰ ਫੰਕਸ਼ਨ ਵਿੱਚ ਹਿੱਸਾ ਲੈਂਦੀ ਤੇ ਪਹਿਲੇ ਸਾਲ ਹੀ ਉਸਨੇ ਕਾਲਜ ਵਿੱਚ ਮਿਸ ਪੰਜਾਬਣ ਦਾ ਤਾਜ ਜਿੱਤ ਲਿਆ ਸੀ। ਹਰ ਗੱਭਰੂ ਦੀ ਉਸ ਤੇ ਅੱਖ ਰਹਿੰਦੀ ਸੀ, ਪਰ ਉਹ ਹੁਸਨ ਦੇ ਨਾਲ ਸੰਸਕਾਰਾਂ ਦੀ ਵੀ ਭਰੀ ਸੀ। ਕਾਲਜ ਦੇ ਆਖਰੀ ਸਾਲ ਵਿੱਚ ਉਹ ਵੀ ਇਹ ਪ੍ਰੇਮ ਤੋਂ ਬਚ ਨਾ ਸਕੀ ਤੇ ਜੱਸੇ, ਜੋ ਕਿ ਇੱਕ ਗਰੀਬ ਜਿਹੇ ਪਰਿਵਾਰ ਦਾ ਸਿੱਧਾ ਜਿਹਾ ਸਾਦਾ ਮੁੰਡਾ ਸੀ, ਉਸ ਨੂੰ ਦਿਲ ਦੇ ਬੈਠੀ। ਉਧਰ ਜੀਤੀ ਦਾ ਕਾਲਜ ਪੂਰਾ ਹੋਣ ਤੇ ਸੀ ਕਿ ਜੀਤੀ ਦੇ ਘਰ ਰਿਸ਼ਤੇ ਆਉਣ ਲੱਗੇ ਜੀਤੀ ਵਾਸਤੇ, ਤਾਂ ਉਸਦੇ ਬਾਪੂ ਜੀ ਨੇ ਇੱਕ ਰਿਸ਼ਤੇ ਲਈ ਹਾਂ ਕਰ ਦਿੱਤੀ, ਜੋ ਕਿ ਅਮੀਰ ਘਰੋਂ ਸੀ ਤੇ ਕਿਸੇ ਸਰਕਾਰੀ ਦਫ਼ਤਰ ਵਿੱਚ ਅਫਸਰ ਲੱਗਿਆ ਹੋਇਆ ਸੀ। ਜੀਤੀ ਦੇ ਬਾਪੂ ਜੀ ਨੇ ਉਸ ਨੂੰ ਬਿਨਾਂ ਪੁੱਛੇ ਹੀ ਹਾਂ ਕਰ ਦਿੱਤੀ ਕਿ ਜੀਤੀ ਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੋਵੇਗਾ। ਘਰ ਆਈ ਜਦੋਂ ਜੀਤੀ ਨੂੰ ਪਤਾ ਲੱਗਾ ਤਾਂ ਉਸ ਤੇ ਉਸਨੇ ਬਾਪੂ ਜੀ ਨਾਲ ਜੱਸੇ ਬਾਰੇ ਗੱਲ ਕੀਤੀ। ਉਸਦੇ ਬਾਪੂ ਜੀ ਉਸ ਤੋਂ ਜੱਸੇ ਬਾਰੇ ਤੇ ਪਰਿਵਾਰ ਬਾਰੇ ਪੁੱਛਦੇ ਨੇ ਤੇ ਇਹ ਜਾਣ ਕੇ ਉਹ ਇੱਕ ਗਰੀਬ ਘਰ ਤੋਂ ਹੈ, ਅਜੇ ਸਿਰਫ ਪੜ੍ਹਦਾ ਹੈ, ਕੋਈ ਨੌਕਰੀ ਨਹੀਂ ਕਰਦਾ, ਤਾਂ ਨਾਂਹ ਕਰ ਦਿੱਤੀ। ਜੀਤੀ ਨੇ ਕਾਫੀ ਕਿਹਾ, ਪਰ ਉਸਦੇ ਬਾਪੂ ਜੀ ਨੇ ਕਿਹਾ ਕਿ ਉਸ ਤੋਂ ਨਾ ਜ਼ਿੰਦਗੀ ਵਿੱਚ ਕਦੇ ਕੁਝ ਨਹੀਂ ਮੰਗਿਆ ਜੋ ਉਹਨੇ ਕਿਹਾ ਹੋਵੇ, ਉਸ ਦੀ ਹਰ ਜਿੱਦ ਪੂਰੀ ਕੀਤੀ ਹੈ, ਪਰ ਹੁਣ ਉਹ ਉਹਨਾਂ ਦੇ ਦਿੱਤੇ ਇਸ ਰਿਸ਼ਤੇ ਲਈ ਹਾਂ ਕਰੇ, ਉਹਨਾਂ ਦੀ ਇੱਜ਼ਤ ਕਰ ਰੱਖੇ।
ਉਸਨੇ ਆਪਣੇ ਬਾਪੂ ਜੀ ਨੂੰ ਬਹੁਤ ਕਿਹਾ, ਪਰ ਅਖੀਰ ਉਸਦੇ ਬਾਪੂ ਜੀ ਨੇ ਉਸਨੂੰ ਕਿਹਾ ਕਿ ਉਹਨਾਂ ਉਸਨੂੰ ਰਾਜਕੁਮਾਰੀ ਵਾਂਗ ਰੱਖਿਆ, ਚੰਗਾ ਖਾਣਾ ਖਾਣ ਨੂੰ ਤੇ ਚੰਗਾ ਪਹਿਨਣ ਨੂੰ ਵੀ ਦਿੱਤਾ ਹੈ, ਫਿਰ ਹੁਣ ਉਹ ਆਪਣੇ ਹੱਥੀਂ ਕਿਵੇਂ ਇੱਕ ਗਰੀਬ ਘਰ ਉਸਨੂੰ ਤੋਰ ਦੇਣ। ਅਗਰ ਉਹ ਕੋਈ ਚੰਗੀ ਨੌਕਰੀ ਕਰਦਾ ਹੋਵੇ, ਉੱਚੇ ਘਰ ਦਾ ਹੁੰਦਾ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਅਗਰ ਫਿਰ ਵੀ ਉਹ ਜਾਣਾ ਹੀ ਚਾਹੁੰਦੀ ਹੈ ਤਾਂ ਉਸਦੇ ਬਾਪੂ ਜੀ ਨੇ ਆਪਣੇ ਸਿਰ ਤੋਂ ਲਾਹ ਪੱਗ ਉਸਦੇ ਪੈਰੀਂ ਧਰ ਦਿੱਤੀ ਤੇ ਕਿਹਾ, ਜੇ ਜਾਣਾ ਹੈ ਤਾਂ ਜਾ, ਫਿਰ ਵੀ ਤੂੰ ਤਾਂ ਆਪਣੇ ਬਾਪ ਦੀ ਪੱਗ ਨੂੰ ਠੋਕਰ ਮਾਰ ਕੇ, ਉਹਨਾਂ ਦੇ ਪਿਆਰ ਨੂੰ ਠੋਕਰ ਮਾਰ ਕੁਝ ਦਿਨਾਂ ਦੇ ਕੀਤੇ ਪਿਆਰ ਕੋਲ ਉਹ ਜਾ ਸਕਦੀ ਹੈ। ਤਾਂ ਜੀਤੀ ਇੱਕਦਮ ਉੱਥੇ ਹੀ ਬੈਠ ਗਈ, ਚੀਖਾਂ ਮਾਰ ਕੇ ਰੋਣ ਲੱਗ ਪਈ। ਉਸ ਨੂੰ ਆਪਣੇ ਬਾਪੂ ਦੇ ਪਿਆਰ ਅੱਗੇ ਜੱਸੇ ਦਾ ਕੀਤਾ ਪਿਆਰ ਬਹੁਤ ਘੱਟ ਲੱਗਿਆ। ਉਸਨੇ ਸੋਚਿਆ ਕਿ ਜੱਸਾ ਤਾਂ ਉਸਦੇ ਦਿਲ ਵਿੱਚ ਰਹੇਗਾ ਹੀ, ਪਰ ਉਹ ਆਪਣੇ ਬਾਪੂ ਜੀ ਨੂੰ ਨਹੀਂ ਛੱਡ ਸਕਦੀ। ਪਰ ਉਹ ਆਪਣੇ ਬਾਪੂ ਜੀ ਕੋਲ ਜੱਸੇ ਨੂੰ ਆਖਰੀ ਵਾਰ ਮਿਲਣ ਗਈ। ਉਸਦੇ ਬਾਪੂ ਜੀ ਨੇ ਵੀ ਉਸ 'ਤੇ ਪੂਰਾ ਵਿਸ਼ਵਾਸ ਸੀ ਤੇ ਜਾਣ ਦੇ ਦਿੱਤਾ। ਉਸਨੇ ਜੱਸੇ ਨੂੰ ਮਿਲ ਕੇ ਕਿਹਾ ਕਿ ਉਸ ਨੂੰ ਭੁੱਲ ਜਾਵੇ, ਬੇਸ਼ੱਕ ਉਹ ਕਿਤੇ ਹੋਰ ਵਿਆਹ ਕਰਾਵੇ, ਪਰ ਉਸਦੇ ਸੁਪਨਿਆਂ ਦਾ ਰਾਜਕੁਮਾਰ ਤਾਂ ਉਹੀ ਰਹੇਗਾ। ਉਹ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇ ਤੇ ਆਪਣੇ ਬਾਪੂ ਦੇ ਪਿਆਰ ਤੋਂ ਪੱਗ ਅੱਗੇ ਉਸ ਉਸਦੇ ਲਈ ਉਸਦਾ ਪਿਆਰ ਹਾਰ ਗਿਆ। ਜੱਸੇ ਨੇ ਵੀ ਉਸਨੂੰ ਦਿਲੋਂ ਪਿਆਰ ਕੀਤਾ ਸੀ ਤੇ ਕਿਹਾ ਕਿ ਜੇ ਜ਼ਿੰਦਗੀ ਵਿੱਚ ਤੂੰ ਨਹੀਂ ਤਾਂ ਹੋਰ ਕੋਈ ਵੀ ਨਹੀਂ, ਮੈਂ ਜ਼ਿੰਦਗੀ ਦੇ ਹਰ ਮੋੜ ਤੇ ਤੇਰਾ ਇੰਤਜ਼ਾਰ ਕਰਾਂਗਾ। ਜੇ ਫਿਰ ਵੀ ਇਸ ਜਨਮ ਨਾ ਹੋਈ ਤਾਂ ਅਗਲੇ ਜਨਮ ਤੇ ਹਾਂ ਇਹ ਵੀ ਨਾ ਸੋਚੀਂ ਕਿ ਤੇਰੇ ਪਿੱਛੇ ਲੱਗ ਮੈਂ ਹੰਝੂ ਵਹਾਊਂ, ਨਹੀਂ, ਮੈਂ ਹਰ ਮੋੜ ਤੇਰਾ ਇੰਤਜ਼ਾਰ ਕਰਾਂਗਾ ਤੇ ਜ਼ਿੰਦਗੀ ਵਿੱਚ ਇਸ ਕਾਬਲ ਬਣਾਂਗਾ ਕਿ ਜਦ ਤੂੰ ਮੇਰੇ ਕੋਲ ਆਵੇਂ ਤਾਂ ਮੈਂ ਤੈਨੂੰ ਤੇਰੇ ਬਾਪੂ ਦੇ ਦਿੱਤੇ ਐਸ਼ ਆਰਾਮ ਦੇ ਸਕਾਂ। ਇੰਨਾ ਕਹਿ ਉਹ ਉੱਥੋਂ ਉਸਨੂੰ ਅਲਵਿਦਾ ਕਹਿ ਕੇ ਚਲੀ ਗਈ। ਫਿਰ ਉਸਦਾ ਵਿਆਹ ਉਸ ਉੱਚੇ ਤੇ ਅਮੀਰ ਪਰਿਵਾਰ ਵਿੱਚ ਹੋ ਗਿਆ। ਉਸਦੇ ਬਾਪੂ ਨੇ ਆਪਣੇ ਹੱਥੀਂ ਉਸਦਾ ਪੱਲਾ, ਪਤੀ ਦਾ ਨਾਂ ਜਿੰਦਰ ਸੀ, ਉਸਦੇ ਹੱਥੀਂ ਫੜਾਇਆ। ਵਿਦਾਈ ਬਾਅਦ ਜੀਤੀ ਆਪਣੇ ਸਹੁਰੇ ਘਰ ਚਲੀ ਗਈ। ਸਹੁਰੇ ਘਰ ਪਿਆਰ ਵਾਲੇ ਦਿਨ, ਵਿਆਹ ਵਾਲੇ ਦਿਨ ਤਾਂ ਉਸਨੂੰ ਸਭ ਨੇ ਬੜਾ ਲਾਡ ਲਡਾਇਆ ਤੇ ਉਸਦੇ ਬਾਪੂ ਜੀ ਨੇ ਵੀ ਸਹੁਰਿਆਂ ਵੱਲੋਂ ਦਾਜ ਲਈ ਕਹੀ ਇੱਕ ਇੱਕ ਚੀਜ਼ ਵੀ ਦਿੱਤੀ। ਪਹਿਲੀ ਰਾਤ ਹੀ ਜਦੋਂ ਜੀਤੀ ਸੂਹੇ ਜੜੇ ਲਹਿੰਗੇ ਵਿੱਚ ਸਜੀ ਜਿੰਦਰ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਉਹ ਬੜਾ ਲੇਟ ਘਰ ਆਇਆ ਤੇ ਪੂਰਾ ਸ਼ਰਾਬ ਨਾਲ ਰੱਜ ਕੇ ਰੂਮ ਵਿੱਚ ਆਇਆ। ਜੀਤੀ, ਜਿਸ ਨੂੰ ਸ਼ਰਾਬ ਨਾਲ ਨਫ਼ਰਤ ਸੀ, ਜਿੰਦਰ ਨੂੰ ਸ਼ਰਾਬ ਨਾਲ ਰੱਜਿਆ ਦੇਖ ਉਸਦੇ ਹੰਝੂ ਵਗ ਤੁਰੇ।
ਤੇ ਰਾਜਕੁਮਾਰ ਦਾ ਤਾਂ ਵਿਆਹ ਦਾ ਚਾਅ ਵੀ ਦਿਲੋਂ ਲਹਿ ਗਿਆ। ਜਦੋਂ ਜਿੰਦਰ ਆਪਣੇ ਕਮਰੇ ਵਿੱਚ ਆਇਆ ਤਾਂ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ, ਪਰ ਜੀਤੀ ਨੇ ਤਾਂ ਆਪਣੇ ਬਾਪੂ ਜੀ ਦੇ ਕਹੇ ਉਸ ਨੂੰ ਹੀ ਆਪਣੇ ਸਿਰ ਦਾ ਸਾਈਂ ਮੰਨ ਲਿਆ ਸੀ। ਆਉਂਦਾ ਹੀ ਜਿੰਦਰ ਬੈੱਡ ਤੇ ਗਿਰ ਪਿਆ ਤੇ ਜੀਤੀ ਨੇ ਉਸ ਨੂੰ ਸਹੀ ਕਰਕੇ ਬੈੱਡ ਤੇ ਲਟਾਉਣ ਲਈ ਉਸ ਨੂੰ ਪਰ੍ਹਾਂ ਕੀਤਾ ਤਾਂ ਜਿੰਦਰ ਇੰਨਾ ਕਰਨ ਤੇ ਹੀ ਉਸ ਨੂੰ ਬੋਲਣ ਤੇ ਕੁੱਟਣ ਲੱਗ ਪਿਆ। ਉਸ ਦੇ ਮੂੰਹ ਤੇ ਚਪੇੜਾਂ ਤੇ ਢਿੱਡ ਵਿੱਚ ਲੱਤਾਂ ਮਾਰਨ ਲੱਗਾ। ਕਿਵੇਂ ਨਾ ਕਿਵੇਂ ਕਰਕੇ ਉਸਨੇ ਖੁਦ ਨੂੰ ਬਚਾਇਆ ਤੇ ਬਾਥਰੂਮ ਵਿੱਚ ਬੰਦ ਹੋ ਆਪਣੇ ਕਰਮਾਂ ਨੂੰ ਰੋਣ ਲੱਗੀ ਕਿ ਬਾਪੂ ਦੇ ਕਹੇ ਵਿਆਹ ਵੀ ਕਰਾ ਲਿਆ, ਪਰ ਕਿਸਮਤ ਨੇ ਉਸਨੂੰ ਧੋਖਾ ਦਿੱਤਾ। ਪੂਰੀ ਰਾਤ ਉਸਨੇ ਬਾਥਰੂਮ ਵਿੱਚ ਹੀ ਕੱਢੀ ਤੇ ਰੋਂਦੀ ਰਹੀ ਆਪਣੀ ਕਿਸਮਤ ਨੂੰ। ਸਵੇਰ ਹੋਈ ਤਾਂ ਜਦੋਂ ਉਸਦੀ ਸੱਸ ਨੇ ਦੇਖਿਆ ਤਾਂ ਜੀਤੀ ਤੋਂ ਪੁੱਛਿਆ ਤਾਂ ਉਸਨੇ ਡਰਦੀ ਡਰਦੀ ਸਭ ਕੁਝ ਦੱਸਿਆ ਤਾਂ ਉਸਨੂੰ ਉਸਦੀ ਸੱਸ ਨੇ ਵੀ ਇਹੀ ਕਿਹਾ ਕਿ ਹੁਣ ਇਹ ਉਹਨਾਂ ਪਤੀ ਪਤਨੀ ਦਾ ਮਾਮਲਾ ਹੈ ਤੇ ਉਹ ਹੀ ਹੁਣ ਉਸਨੂੰ ਸ਼ਰਾਬ ਪੀਣ ਤੋਂ ਰੋਕ ਸਕਦੀ ਹੈ। ਉਸਨੇ ਫਿਰ ਠਾਣ ਲਿਆ ਕਿ ਉਹ ਉਸਨੂੰ ਸੁਧਾਰੇਗੀ, ਪਰ ਉਹ ਨਾ ਸੁਧਰਿਆ। ਉਲਟਾ ਹੁਣ ਰੋਜ਼ ਮਾਰ ਕੁਟਾਈ ਕਰਨ ਲੱਗ ਪਿਆ। ਜਦੋਂ ਜੀਤੀ ਦੇ ਮਾਪੇ ਆਉਂਦੇ, ਉਹ ਆਪਣੇ ਜ਼ਖਮ ਲੁਕੋ ਲੈਂਦੀ ਤੇ ਹਰ ਵਾਰ ਕੁਝ ਨਾ ਕੁਝ ਝੂਠ ਬੋਲ ਦਰਦ ਦੁੱਖ ਲੁਕਾਉਂਦੀ ਰਹਿੰਦੀ। ਹੁਣ ਜੀਤੀ ਦੇ ਸਭ ਸ਼ੌਕ ਵੀ ਮਰ ਗਏ ਸਨ। ਨਾ ਉਹ ਪਹਿਲਾਂ ਵਾਂਗ ਸਜ ਸੰਵਰਦੀ ਤੇ ਨਾ ਹੀ ਕੱਪੜੇ ਪਾਉਂਦੀ। ਕਿੰਨੇ ਕਿੰਨੇ ਦਿਨ ਇੱਕ ਸੂਟ ਵਿੱਚ ਹੀ ਕੱਟਦੀ। ਹੁਣ ਉਸਦਾ ਖਾਣਾ ਪੀਣਾ ਵੀ ਘਟ ਗਿਆ। ਉਹ ਸਿਹਤ ਪੱਖੋਂ ਵੀ ਕਮਜ਼ੋਰ ਹੋ ਗਈ। ਹੁਣ ਉਹ ਸਾਰਾ ਦਿਨ ਕੰਮ ਵਿੱਚ ਸੋਚਾਂ ਵਿੱਚ ਹੀ ਕੱਢਦੀ। ਦੁੱਖ ਵਿੱਚ ਇੰਨਾ ਖੁੱਭ ਗਈ ਕਿ ਜੱਸੇ ਤੱਕ ਨੂੰ ਵੀ ਭੁੱਲ ਗਈ। ਰੰਗ ਰੂਪ ਉਸਦਾ ਹੁਣ ਕਾਲਾ ਪੈ ਚੱਲਿਆ ਸੀ। ਸੱਤ ਮਹੀਨੇ ਬੀਤ ਗਏ ਤੇ ਹੁਣ ਉਹ ਮਾਂ ਬਣਨ ਵਾਲੀ ਸੀ। ਉਸਦੇ ਬਾਪੂ ਜੀ ਆਏ ਤਾਂ ਦੇਖਿਆ ਕਿ ਉਸਦੀ ਹਾਲਤ ਤੇ ਉਸਨੂੰ ਨਾਲ ਲੈ ਗਏ। ਘਰ ਗਈ ਉਸਨੇ ਉਸਦੀ ਹਾਲਤ ਤੇ ਚਿਹਰੇ ਵੱਲ ਦੇਖ ਕੇ ਕਿਹਾ ਕਿ ਉਹ ਸਹੁਰੇ ਘਰ ਖੁਸ਼ ਤਾਂ ਹੈ, ਤਾਂ ਉਸਨੇ ਕਿਸੇ ਸਾਹਮਣੇ ਵੀ ਆਪਣਾ ਦੁੱਖ ਜ਼ਾਹਿਰ ਨਾ ਕਰਿਆ ਤੇ ਚਿਹਰੇ ਤੇ ਝੂਠਾ ਹਾਸਾ ਦਿਖਾ ਕਹਿ ਦਿੰਦੀ ਕਿ ਉਹ ਪੂਰੀ ਖੁਸ਼ ਹੈ। ਇਹ ਤਾਂ ਬਸ ਉਹ ਸਹੁਰੇ ਉਸਨੂੰ ਪਾਣੀ ਮੇਚ ਘੱਟ ਆਇਆ। ਸਭ ਨੇ ਹੱਸ ਕੇ ਸਾਰ ਦੇਣਾ। ਉਸਦੇ ਬਾਪੂ ਨੂੰ ਟੈਨਸ਼ਨ ਸੀ ਕਿ ਕੋਈ ਹੋਰ ਗੱਲ ਜ਼ਰੂਰ ਹੋਵੇਗੀ। ਉਸਦੇ ਬਾਪੂ ਜੀ ਨੇ ਉਸਨੂੰ ਬਿਠਾ ਕੇ ਪੁੱਛਿਆ ਤਾਂ ਉਸਨੇ ਇਹੀ ਕਿਹਾ ਕਿ ਉਹ ਖੁਸ਼ ਹੈ। ਆਖੇ ਤੁਹਾਡੇ ਲੱਭੇ ਤੇ ਤੁਹਾਡੀ ਪਸੰਦ ਕਦੇ ਗਲਤ ਕਿਵੇਂ ਹੋ ਸਕਦੀ ਹੈ। ਇਹ ਆਖ ਉਹ ਉਹਨਾਂ ਕੋਲ ਉੱਠ ਆਈ। ਦਿਨ ਬੀਤ ਗਏ ਤੇ ਉਸ ਕੋਲ ਕੁੜੀ ਹੋ ਗਈ। ਉਸਨੂੰ ਲੱਗਿਆ ਕਿ ਹੁਣ ਤਾਂ ਇਸ ਬੱਚੀ ਦੇ ਆਉਣ ਨਾਲ ਜਿੰਦਰ ਸੁਧਰ ਜਾਏਗਾ, ਲੇਕਿਨ ਉਹਨਾਂ ਉਹੀ ਹੋਣਾ ਉਹੀ ਹੈ ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ। ਉਸਦੇ ਸਹੁਰੇ ਆ ਕੇ ਉਸਨੂੰ ਲੈ ਗਏ।
ਕੋਈ ਖੁਸ਼ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪੁੱਤ ਚਾਹੀਦਾ ਸੀ। ਸੱਸ ਨਾ ਤਾਂ ਬੱਚੀ, ਜਿਸ ਦਾ ਨਾਂ ਨੂਰ ਰੱਖਿਆ, ਉਸ ਨੂੰ ਚੁੱਕਿਆ ਅਤੇ ਨਾ ਹੀ ਕਦੇ ਰੋਂਦੀ ਨੂੰ ਚੁੱਪ ਕਰਾਇਆ। ਜਿੰਦਰ ਵੀ ਅੱਗੇ ਤੋਂ ਵੱਧ ਸ਼ਰਾਬ ਪੀਣ ਤੇ ਕੁੱਟਮਾਰ ਕਰਨ ਲੱਗ ਪਿਆ। ਸਮਾਂ ਲੰਘਦਾ ਗਿਆ, ਦੋ ਸਾਲ ਲੰਘ ਗਏ। ਨੂਰ ਵੀ ਕੁਝ ਵੱਡੀ ਹੋ ਗਈ, ਪਰ ਪਿਆਰ ਤੋਂ ਪਿਓ ਦਾਦੀ ਦੇ ਵਾਂਝੀ ਹੀ ਰਹੀ। ਸੱਸ ਨੇ ਜੀਤੀ ਨੂੰ ਕਿਹਾ ਕਿ ਉਹ ਸ਼ਰਾਬ ਤਾਂ ਪਹਿਲਾਂ ਵੀ ਪੀਂਦਾ ਸੀ, ਪਰ ਉਹਨਾਂ ਨੂੰ ਸੀ ਕਿ ਵਿਆਹ ਤੋਂ ਬਾਅਦ ਘਟ ਜਾਏਗਾ, ਪਰ ਉਸਨੇ ਉਸਦੇ ਆਉਣ ਦੇ ਨਾਲ ਉਸਨੇ ਉਸ ਨੂੰ ਹੋਰ ਵਧਾ ਦਿੱਤਾ। ਪਰ ਹੁਣ ਉਹ ਉਸ ਨੂੰ ਕੋਲ ਖਟ ਖੜਾਉਂਦੀ। ਨੂਰ ਸਭ ਦੇਖ ਡਰ ਜਾਂਦੀ। ਤਿੰਨ ਸਾਲ ਬਾਅਦ ਉਸ ਦੀ ਕੁੱਖ ਫਿਰ ਭਰ ਆਈ। ਇਸ ਵਾਰ ਸੱਸ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਉਹਨਾਂ ਨੂੰ ਮੁੰਡਾ ਚਾਹੀਦਾ ਹੈ। ਉਸਦੀ ਸੱਸ ਨੇ ਬਹੁਤ ਧਾਗੇ ਤਵੀਤ ਤੇ ਦਵਾਈਆਂ ਖਵਾਈਆਂ ਉਸਨੂੰ। ਫਿਰ ਸੱਤਵੇਂ ਮਹੀਨੇ ਜਾ ਉਸਨੂੰ ਸ਼ਹਿਰੋਂ ਟੈਸਟ ਕਰਾ ਪਤਾ ਕਰਨ ਲਈ ਕਿਹਾ ਤੇ ਜਿੰਦਰ ਉਸਨੂੰ ਲੈ ਕੇ ਸ਼ਹਿਰ ਆ ਗਿਆ। ਉਹ ਪੂਰੇ ਰਸਤੇ ਅਰਦਾਸਾਂ ਕਰਦੀ ਗਈ ਕਿ ਮੁੰਡਾ ਹੀ ਹੋਵੇ ਕਿ ਉਸਦੀ ਭੁੱਖ ਉਸਦੀ ਕੁੱਖ ਦੀ ਜਾਨ ਬਚ ਸਕੇ। ਪਰ ਜਦੋਂ ਉਹ ਹਸਪਤਾਲ ਸ਼ਹਿਰ ਪਹੁੰਚੇ, ਟੈਸਟ ਕਰਵਾਇਆ ਤਾਂ ਟੈਸਟ ਵਿੱਚ ਕੁੜੀ ਆਈ। ਇੰਨਾ ਸੁਣ ਕੇ ਜਿੰਦਰ ਜੀਤੀ ਨੂੰ ਘਰ ਲੈ ਆਇਆ। ਉਹ ਘਰ ਤਾਂ ਆ ਗਈ, ਪਰ ਇਹ ਉਸਦਾ ਘਰ ਆਖਰੀ ਦਿਨ ਸੀ। ਘਰ ਆ ਜਦੋਂ ਜਿੰਦਰ ਨੇ ਮਾਂ ਨੂੰ ਕੁੜੀ ਦੀ ਗੱਲ ਦੱਸੀ ਤਾਂ ਉਹਨਾਂ ਉਸਨੂੰ ਅਬੋਰਸ਼ਨ ਕਰਾਉਣ ਲਈ ਕਿਹਾ, ਪਰ ਉਸਨੇ ਮਨ੍ਹਾ ਕਰ ਦਿੱਤਾ ਤੇ ਉਹ ਇਹ ਪਾਪ ਨਹੀਂ ਕਰੇਗੀ। ਫਿਰ ਇੰਨਾ ਕਹਿਣ ਤੇ ਹੀ ਜਿੰਦਰ ਨੇ ਉਸਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਉਸ ਤੋਂ ਖੜ੍ਹਾ ਵੀ ਨਹੀਂ ਸੀ ਹੋਇਆ ਜਾਂਦਾ, ਪਰ ਉਹ ਅੜੀ ਰਹੀ ਕਿ ਉਹ ਬੱਚੀ ਨੂੰ ਨਹੀਂ ਮਰਵਾਏਗੀ। ਨੂਰ ਰੋਂਦੀ ਰਹੀ, ਆਪਣੀ ਮਾਂ ਨੂੰ ਛੁਡਾਉਂਦੀ ਰਹੀ, ਪਰ ਜਿੰਦਰ ਨੇ ਉਸ ਦੇ ਵੀ ਮਾਰੀਆਂ। ਨਿੱਕੀ ਜਿਹੀ ਜਿੰਦ, ਉਹ ਫਿਰ ਵੀ ਮਾਂ ਨੂੰ ਲਿਪਟੀ ਰਹੀ। ਉਸਨੇ ਉਸਨੇ ਸਬਰ ਦਾ ਘੁੱਟ ਪੀ ਲਿਆ ਤੇ ਕੁਝ ਵੀ ਨਾ ਹੋਵੇ, ਪਰ ਨਾ ਤਾਂ ਉਹ ਆਪਣੇ ਬਾਪੂ ਜੀ ਦੇ ਘਰ ਜਾਏਗੀ ਅਤੇ ਨਾ ਹੀ ਬੱਚੀ ਨੂੰ ਮਾਰੇਗੀ। ਪੂਰੀ ਰਾਤ ਜੀਤੀ ਤੇ ਨੂਰ ਨੂੰ ਨਾ ਕਿਸੇ ਨੇ ਰੋਟੀ ਦਿੱਤੀ ਤੇ ਨਾ ਹੀ ਠੰਡ ਦੀ ਰਾਤ ਵਿੱਚ ਵੀ ਦੋਨਾਂ ਨੂੰ ਬਾਹਰ ਹੀ ਪੈਣਾ ਪਿਆ। ਰਾਤ ਉਹਨਾਂ ਦੀ ਐਵੇਂ ਹੀ ਰੋਂਦਿਆਂ ਲੰਘ ਗਈ। ਫਿਰ ਦੂਜੀ ਸਵੇਰ ਫਿਰ ਉਹੀ ਹਾਲ ਸੀ। ਜੀਤੀ ਨੂੰ ਅਬਾਰਸ਼ਨ ਲਈ ਕਿਹਾ ਗਿਆ। ਫਿਰ ਉਸਦੇ ਮਨ੍ਹਾ ਕਰਨ ਤੇ ਜਿੰਦਰ ਨੇ ਫਿਰ ਉਸਨੂੰ ਕੁੱਟਿਆ। ਉਸਦੇ ਢਿੱਡ ਵਿੱਚ ਲੱਤਾਂ ਮਾਰੀਆਂ। ਹੁਣ ਉਹ ਦਰਦ ਨਾਲ ਚੀਕ ਉੱਠੀ ਤਾਂ ਉਸਦੇ ਪਤੀ ਤੇ ਸੱਸ ਨੇ ਉਸਨੂੰ ਜਿੰਦਾ ਸਾੜਨ ਲਈ ਉਸ ਤੇ ਮਿੱਟੀ ਦਾ ਤੇਲ ਲਗਾਉਣ ਲੱਗੇ ਤਾਂ ਉੱਧਰ ਜੀਤੀ ਦਾ ਬਾਪੂ ਜੀ ਉਸਨੂੰ ਮਿਲਣ ਆ ਗਿਆ।
ਉਸਦੇ ਬਾਪੂ ਜੀ ਨੇ ਉਸਦੀ ਹਾਲਤ ਦੇਖ ਤੇ ਉੱਥੋਂ ਦੇ ਹਾਲਤ ਦੇਖ ਕੇ ਸਮਝ ਲਿਆ ਕਿ ਮਾਜਰਾ ਕੀ ਹੈ। ਉਸਨੇ ਬਿਨਾਂ ਕੁਝ ਕਹੇ ਆਪਣੀ ਧੀ ਨੂੰ ਕਿਹਾ ਕਿ ਚੱਲ ਧੀਏ, ਅੱਜ ਤੋਂ ਬਾਅਦ ਤੈਨੂੰ ਹੁਣ ਇੱਥੇ ਰਹਿਣ ਦੀ ਕੋਈ ਲੋੜ ਨਹੀਂ। ਪਰ ਜੀਤੀ ਨੇ ਕਿਹਾ ਕਿ ਨਹੀਂ, ਉਹ ਇੱਥੇ ਹੀ ਖੁਸ਼ ਹੈ ਤੇ ਉਸਨੇ ਹਮੇਸ਼ਾ ਉਹਨਾਂ ਦੀ ਇੱਜ਼ਤ ਰੱਖੀ ਹੈ ਤੇ ਘਰ ਜਾ ਕੇ ਰੋਲਣਾ ਨਹੀਂ ਚਾਹੁੰਦੀ। ਉਸਦੇ ਬਾਪੂ ਜੀ ਨੇ ਕਿਹਾ ਕਿ ਨਹੀਂ ਧੀਏ, ਤੈਨੂੰ ਨਰਕ ਭੋਗਣ ਦੀ ਲੋੜ ਨਹੀਂ, ਗਲਤੀ ਤਾਂ ਸਭ ਉਹਨਾਂ ਦੀ ਹੀ ਹੈ, ਉਹ ਉਸਦੀ ਲਿਖੀ ਤਕਦੀਰ ਸਮਝ ਨਾ ਸਕੇ। ਉਸਦੇ ਬਾਪੂ ਨੇ ਕਿਹਾ ਕਿ ਉਹਨਾਂ ਹੱਥੀਂ ਉਸਨੂੰ ਆਪਣੇ ਆਪ ਤੋਰਿਆ ਤੇ ਹੁਣ ਉਹ ਖੁਦ ਲੈਣ ਆ ਰਹੇ ਨੇ ਕਿ ਚੱਲ ਇੱਥੋਂ ਬੱਸ। ਉਹ ਉਸਨੂੰ ਆਪਣੇ ਨਾਲ ਲੈ ਕੇ ਹਸਪਤਾਲ ਗਏ, ਪਰ ਉਸਦੀ ਬੱਚੀ ਅੱਜ ਦੀ ਕੁੱਟ ਤੇ ਭੁੱਖ ਦੀ ਵਜ੍ਹਾ ਨਾਲ ਕੁੱਖ ਵਿੱਚ ਹੀ ਮਰ ਗਈ ਸੀ। ਜੀਤੀ ਦੋ ਤਿੰਨ ਦਿਨ ਸਦਮੇ ਵਿੱਚ ਰਹੀ, ਪਰ ਫਿਰ ਘਰ ਆ ਗਈ। ਦੋ ਦਿਨ ਆਪਣੀ ਕਿਸਮਤ ਨੂੰ ਰੋਂਦੀ ਰਹੀ। ਫਿਰ ਉਸਦੇ ਬਾਪੂ ਨੇ ਜਿੰਦਰ ਤੇ ਕੇਸ ਕਰ ਦਿੱਤਾ ਤਾਂ ਉਹ ਉਸ ਤੋਂ ਆਪਣੀ ਧੀ ਦਾ ਪਿੱਛਾ ਛੁਡਾ ਸਕਣ ਤੇ ਉਸਦੇ ਬਾਪੂ ਨੂਰ ਨੂੰ ਵੀ ਆਪਣੇ ਨਾਲ ਹੀ ਲੈ ਆਏ। ਉਸਨੇ ਆਪਣੇ ਬਾਪੂ ਤੋਂ ਪੁੱਛਿਆ, ਅਖੀਰ ਕੀ ਦੋਸ਼ ਸੀ ਉਸਦਾ ਜੋ ਉਸਨੂੰ ਇਹ ਸਜ਼ਾ ਮਿਲੀ? ਉਸਦੇ ਸੁਪਨੇ ਤੇ ਵਿਆਹ ਦੀ ਇਹ ਦੁਨੀਆ ਇੰਨੀ ਭੈੜੀ ਹੋਵੇਗੀ, ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਜੀਤੀ ਨੇ ਬਾਪੂ ਤੋਂ ਪੁੱਛਿਆ, ਕਿਉਂ ਉਸਨੇ ਆਪਣੀ ਧੀ ਨੂੰ ਆਪਣੇ ਹੱਥੀਂ ਉਸ ਨਰਕ ਵਿੱਚ ਭੇਜਿਆ, ਕੀ ਦੋਸ਼, ਕਿਸ ਗੁਨਾਹ ਦੀ ਸਜ਼ਾ ਉਸਨੂੰ ਦਿੱਤੀ? ਤਾਂ ਉਸਦੇ ਬਾਪੂ ਨੇ ਕਿਹਾ ਕਿ ਉਹਨਾਂ ਨੇ ਤਾਂ ਉਹਨੂੰ ਵਧੀਆ ਘਰ ਹੀ ਦੇਖਿਆ ਸੀ ਜਿੱਥੇ ਉਹ ਖੁਸ਼ ਰਹਿ ਸਕੇ। ਉਹਨਾਂ ਨੂੰ ਕੀ ਪਤਾ ਸੀ ਕਿ ਉਹ ਉਸ ਦੀਆਂ ਖੁਸ਼ੀਆਂ ਹੀ ਰੋਲ ਦੇਵੇਗਾ। ਉਹਨਾਂ ਦੱਸਿਆ ਕਿ ਜਦੋਂ ਉਹ ਛੋਟੀ ਸੀ ਤਾਂ ਉਹਨਾਂ ਜਦ ਉਸਦੀ ਜਨਮ ਪੱਤਰੀ ਪੰਡਤ ਨੂੰ ਦਿਖਾਈ ਸੀ ਤਾਂ ਉਹਨਾਂ ਦੱਸਿਆ ਸੀ ਕਿ ਉਸਦਾ ਪ੍ਰੇਮ ਵਿਆਹ ਤੇ ਉਸਦੀ ਜ਼ਿੰਦਗੀ ਵਿੱਚ ਇਹ ਦੁੱਖ ਲਿਖੇ ਨੇ। ਉਸਨੂੰ ਫਿਰ ਜੱਸੇ ਦੀ ਯਾਦ ਆਈ, ਜਿਸ ਨੂੰ ਦੁੱਖਾਂ ਵਿੱਚ ਭੁੱਲ ਹੀ ਗਈ ਸੀ। ਬਾਪੂ ਜੀ ਨੇ ਦੱਸਿਆ ਕਿ ਉਹਨਾਂ ਨੂੰ ਉਸਦੇ ਪ੍ਰੇਮ ਵਿਆਹ ਤੇ ਕੋਈ ਸ਼ਿਕਵਾ ਨਹੀਂ, ਬਸ ਸੀ ਤਾਂ ਇਹ ਕਿ ਉਸਦੀ ਜ਼ਿੰਦਗੀ ਵਿੱਚ ਦੁੱਖ ਲਿਖੇ ਸਨ ਤੇ ਉਹਨਾਂ ਜਦੋਂ ਜੱਸੇ ਬਾਰੇ ਪਤਾ ਲੱਗਿਆ ਤਾਂ ਉਹ ਡਰ ਗਏ ਸਨ ਕਿ ਉਸਦੀ ਜ਼ਿੰਦਗੀ ਕਿਤੇ ਉਸ ਘਰ ਦੀ ਗਰੀਬੀ ਵਿੱਚ ਹੀ ਨਾ ਰੁਲ ਜਾਵੇ ਤੇ ਕਿਤੇ ਇਹ ਗਰੀਬੀ ਦੇ ਦੁੱਖ ਤੋਂ ਬਾਅਦ ਹੀ ਵਿੱਚ ਹੀ ਉਸਨੂੰ ਤੰਗ ਕਰਨ ਤੇ ਭੁੱਖ ਤੇ ਦੁੱਖ ਲਿਖੇ ਹੋਣ। ਇਸੇ ਲਈ ਉਹਨਾਂ ਨੇ ਵਧੀਆ ਅਮੀਰ ਘਰ ਦਾ ਰਿਸ਼ਤਾ ਲੱਭਿਆ ਸੀ, ਜੋ ਕਿ ਉਹਨਾਂ ਦੇ ਘਰ ਦੇ ਬਰਾਬਰ ਦਾ ਸੀ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਦੁੱਖ ਉਸਦੇ ਪ੍ਰੇਮ ਵਿਆਹ ਤੇ ਨਹੀਂ, ਬਲਕਿ ਉਹਨਾਂ ਦੇ ਹੱਥੀਂ ਕੀਤੇ ਵਿਆਹ ਵਿੱਚ ਲਿਖੇ ਹਨ। ਉਸਦੇ ਬਾਪੂ ਜੀ ਨੇ ਕਿਹਾ ਕਿ ਧੀਏ, ਉਹ ਉਹਨਾਂ ਨੂੰ ਮਾਫ਼ ਕਰ ਦੇਵੇ, ਉਹਨਾਂ ਉਸਦਾ ਭਲਾ ਹੀ ਸੋਚਿਆ ਸੀ, ਪਰ ਉਹਨਾਂ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ ਹੈ। ਸ਼ਾਇਦ ਉਹ ਉਸਦੇ ਕਹੇ ਉਸਦਾ ਜੱਸੇ ਨਾਲ ਵਿਆਹ ਪ੍ਰੇਮ ਵਿਆਹ ਕਰ ਦਿੰਦੇ, ਅੱਜ ਉਸਨੂੰ ਇਹ ਦੁੱਖ ਨਾ ਦੇਖਣੇ ਪੈਂਦੇ।
ਹੁਣ ਜੀਤੀ ਨੇ ਕਿਹਾ ਕਿ ਇਸ ਦਾ ਕੋਈ ਫਾਇਦਾ ਨਹੀਂ, ਹੁਣ ਦੇਰ ਹੋ ਚੁੱਕੀ ਹੈ, ਬਾਕੀ ਦੀ ਜ਼ਿੰਦਗੀ ਉਹ ਇਕੱਲੀ ਹੀ ਕੱਟੇਗੀ, ਆਪਣੀ ਕੁੱਖ ਵਿੱਚ ਮਰੀ ਧੀ ਲਈ ਇਨਸਾਫ਼ ਲਏਗੀ। ਜੱਸਾ ਜੋ ਕਿ ਪੜ੍ਹਾਈ ਵਿੱਚ ਹੁਣ ਜੱਜ ਲੱਗ ਚੁੱਕਾ ਸੀ, ਅੱਜ ਉਹ ਘਰ ਤੋਂ ਚੰਗਾ ਹੋ ਚੁੱਕਾ ਸੀ। ਹੁਣ ਜੀਤੀ ਨੇ ਕੇਸ ਕਰ ਜਿੰਦਰ ਤੇ ਉਸਦੀ ਮਾਂ ਦੇ ਖਿਲਾਫ਼। ਤਰੀਕ ਪਈ, ਅਖੀਰ ਤਰੀਕ ਸੀ। ਜੀਤੀ ਆਪਣੀ ਧੀ ਨੂੰ ਲੈ ਕੇ ਮਾਪਿਆਂ ਦੇ ਨਾਲ ਕੋਰਟ ਪਹੁੰਚੀ। ਉਸਦੀ ਵਾਰੀ ਆਈ ਤੇ ਉੱਧਰ ਜਿੰਦਰ ਨੂੰ ਤੇ ਉਸਦੀ ਮਾਂ ਨੂੰ ਵੀ ਬੁਲਾਇਆ ਗਿਆ। ਉਸ ਦਿਨ ਉਸ ਦੇ ਕੇਸ ਦਾ ਫੈਸਲਾ ਵੀ ਜੱਸੇ ਦੇ ਹਿੱਸੇ ਹੀ ਆਇਆ। ਉਸ ਦਿਨ ਜੀਤੀ ਦੇ ਕੇਸ ਦਾ ਜੱਜ ਜੱਸਾ ਸੀ। ਜੀਤੀ ਜੱਸੇ ਨੂੰ ਦੇਖ ਕੇ ਖੁਸ਼ ਹੋਈ, ਪਰ ਉਸ ਦਾ ਹੁਣ ਪਿਆਰ, ਖੁਸ਼ੀ, ਜਜ਼ਬਾਤ ਸਭ ਵਕਤ ਮਰ ਚੁੱਕੇ ਸਨ। ਕੋਰਟ ਵਿੱਚ ਫੈਸਲਾ ਉਸ ਦੇ ਹੱਕ ਵਿੱਚ ਹੋਇਆ ਤੇ ਜਿੰਦਰ ਤੇ ਉਸ ਦੀ ਮਾਂ ਨੂੰ ਸਜ਼ਾ ਹੋਈ। ਜੱਸਾ ਵੀ ਉਸਦਾ ਹਾਲ ਦੇਖ ਦੰਗ ਰਹਿ ਗਿਆ। ਜੀਤੀ ਜੋ ਕਿ ਇੰਨੀ ਸੋਹਣੀ ਤੇ ਪੜ੍ਹੀ ਲਿਖੀ ਸੀ, ਅੱਜ ਉਸਦੀ ਇਹ ਹਾਲਤ ਦੇਖ ਉਹ ਪਛਾਣ ਵੀ ਨਾ ਆ ਰਹੀ ਸੀ। ਕੇਸ ਬਾਅਦ ਜੀਤੀ ਦੇ ਬਾਪੂ ਨੇ ਉਸ ਨਾਲ ਸਭ ਕਾਗਜ਼ੀ ਕਾਰਵਾਈ ਤੇ ਤਲਾਕ ਕਾਗਜ਼ ਸਭ ਸਾਈਨ ਕਰ ਦਿੱਤੇ। ਇੰਨੇ ਨੂੰ ਜੱਸਾ ਵੀ ਆ ਗਿਆ। ਜੀਤੀ ਇੱਕ ਕਮਰੇ ਵਿੱਚ ਬੈਠੀ ਇਕੱਲੀ ਆਪਣੀ ਜ਼ਿੰਦਗੀ ਤੇ ਕਿਸਮਤ ਨੂੰ ਰੋ ਰਹੀ ਸੀ। ਜੱਸੇ ਨੇ ਉਸ ਨੂੰ ਕਿਹਾ ਕਿ ਉਸਦੀ ਜ਼ਿੰਦਗੀ ਵਿੱਚ ਇੰਨਾ ਕੁਝ ਹੋ ਗਿਆ ਤੇ ਉਸਨੇ ਇੱਕ ਵਾਰ ਵੀ ਮੈਨੂੰ ਦੱਸਣਾ ਕਿਉਂ ਨਹੀਂ ਚੰਗਾ ਸਮਝਿਆ ਤੇ ਪਿੱਛੇ ਮੁੜ ਕੇ ਤੱਕ ਦੇਖਣਾ ਜ਼ਰੂਰੀ ਨਹੀਂ ਸਮਝਿਆ। ਤਾਂ ਜੀਤੀ ਨੇ ਕਿਹਾ ਕਿ ਉਹ ਆਪਣੇ ਬਾਪੂ ਦੇ ਨਾਲ ਕੀਤੇ ਸਮਝੌਤੇ ਤੇ ਖੜ੍ਹੀ ਸੀ। ਉਹ ਆਪਣੇ ਬਾਪੂ ਦਾ ਕਿਹਾ ਨਹੀਂ ਸੀ ਮੋੜ ਸਕਦੀ ਤੇ ਉਸਨੇ ਉਹਨਾਂ ਦੀ ਦਿੱਤੀ ਜ਼ਿੰਦਗੀ ਹੁਣ ਤੱਕ ਜੀ ਅਤੇ ਜਿੰਦਰ ਨੂੰ ਵੀ ਉਹਨਾਂ ਵੱਲੋਂ ਦਿੱਤੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ ਸੀ। ਉਹ ਜਾਣਦੀ ਸੀ ਕਿ ਤੂੰ ਉਸ ਨਾਲ ਕੀਤਾ ਵਾਅਦਾ ਨਿਭਾਏਂਗਾ ਤੇ ਆਪਣੀ ਜ਼ਿੰਦਗੀ ਵਿੱਚ ਵੱਡਾ ਆਦਮੀ ਬਣੇਗਾ। ਉਹ ਅੱਜ ਉਸ ਲਈ ਖੁਸ਼ ਕਿ ਜੋ ਉਸਨੇ ਕਿਹਾ ਉਸਨੇ ਕਰ ਦਿਖਾਇਆ, ਪਰ ਹੁਣ ਉਹ ਆਪਣੀ ਧੀ ਲਈ ਜੀਵੇਗੀ ਤੇ ਬਸ ਖੁਸ਼ ਰਹੇਗੀ। ਜੱਸੇ ਨੇ ਕਿਹਾ ਕਿ ਤਾਂ ਉਸਨੇ ਕਿਹਾ ਕੁਝ ਹੋਰ ਵੀ ਤਾਂ ਹੈ। ਤਾਂ ਜੀਤੀ ਨੇ ਪੁੱਛਿਆ, ਕੀ? ਜਦ ਜੱਸੇ ਨੇ ਕਿਹਾ ਕਿ ਉਸਨੂੰ ਯਾਦ ਨਹੀਂ, ਤਾਂ ਜੀਤੀ ਨੇ ਕਿਹਾ ਕਿ ਦੁੱਖਾਂ ਵਿੱਚ ਤਾਂ ਉਹ ਖੁਦ ਨੂੰ ਭੁੱਲ ਗਈ ਸੀ। ਤਾਂ ਜੱਸੇ ਨੇ ਕਿਹਾ ਕਿ ਉਸਨੇ ਕਿਹਾ ਸੀ ਕਿ ਉਹ ਜ਼ਿੰਦਗੀ ਦੇ ਹਰ ਮੋੜ ਤੇ ਉਸਦਾ ਇੰਤਜ਼ਾਰ ਕਰੇਗਾ, ਯਾਦ ਹੈ ਨਾ ਤੈਨੂੰ ਉਸ ਨੂੰ? ਤੇ ਉਹ ਅੱਜ ਵੀ ਉਸੇ ਇੰਤਜ਼ਾਰ ਵਿੱਚ ਹੈ। ਉਹ ਅੱਜ ਵੀ ਉਸ ਨੂੰ ਚਾਹੁੰਦਾ ਹੈ ਤੇ ਉਸ ਨੂੰ ਅਪਣਾਉਣ ਲਈ ਤਿਆਰ ਹੈ। ਜੀਤੀ ਨੇ ਕਿਹਾ ਕਿ ਨਹੀਂ, ਹੁਣ ਉਹ ਉਸ ਨਾਲ ਨਹੀਂ ਰਹਿ ਸਕਦੀ, ਉਸ ਦੇ ਨਾਲ ਨੂਰ ਵੀ ਹੈ ਤੇ ਉਹ ਹੁਣ ਉਸ ਦੀ ਜ਼ਿੰਦਗੀ ਨਹੀਂ ਹੈ।
ਉਹ ਆਪਣੇ ਬਾਪੂ ਜੀ ਦਾ ਉਹ ਕਿਹਾ ਅੱਜ ਵੀ ਨਹੀਂ ਮੋੜ ਸਕਦੀ। ਚੰਗਾ ਹੋਵੇਗਾ ਉਸਨੂੰ ਭੁੱਲ ਜਾਵੇ ਤੇ ਆਪਣਾ ਘਰ ਵਸਾਵੇ ਤੇ ਉਹ ਆਪਣੇ ਬਾਪੂ ਦੇ ਬਚਨ ਤੇ ਹੀ ਅੱਜ ਵੀ ਬੰਨ੍ਹੀ ਹੋਈ ਹੈ। ਜੱਸੇ ਨੇ ਕਿਹਾ ਕਿ ਕੋਈ ਗੱਲ ਫਿਰ ਵੀ ਤੂੰ ਉਸਦਾ ਇੰਤਜ਼ਾਰ ਕਰੂੰਗਾ ਮੈਂ। ਬਾਹਰ ਜੀਤੀ ਦਾ ਬਾਪੂ ਖੜ੍ਹਾ ਸਭ ਸੁਣ ਰਿਹਾ ਸੀ ਤੇ ਰੋ ਰਿਹਾ ਸੀ ਤੇ ਆਪਣੇ ਆਪ ਨੂੰ ਕੋਸ ਰਿਹਾ ਸੀ ਕਿ ਰੱਬ ਨੇ ਇੰਨੀ ਪਿਆਰੀ ਤੇ ਉਹਨਾਂ ਦੀ ਇੱਜ਼ਤ ਕਰਨ ਵਾਲੀ ਉਹਨਾਂ ਨੂੰ ਧੀ ਦਿੱਤੀ, ਪਰ ਉਹ ਉਸ ਦੀ ਇਹ ਜੱਸੇ ਨਾਲ ਰਹਿਣ ਦੀ ਇੱਛਾ ਪੂਰੀ ਨਹੀਂ ਕਰ ਸਕੇ, ਸਗੋਂ ਉਸ ਨੂੰ ਜਿੰਦਰ ਨਾਲ ਨਰਕ ਵਿੱਚ ਸੁੱਟ ਦਿੱਤਾ। ਜੀਤੀ ਕਮਰੇ ਵਿੱਚੋਂ ਉੱਠ ਬਾਹਰ ਆ ਗਈ। ਉਸਦੇ ਬਾਪੂ ਜੀ ਉਸ ਨੂੰ ਬਾਹਰ ਆਉਂਦੀ ਦੇਖ ਗੇਟ ਦੇ ਉੱਪਰਲੇ ਓਹਲੇ ਖੜ੍ਹੇ ਹੋ ਗਏ। ਫਿਰ ਬਿਨਾਂ ਕੁਝ ਇਹ ਦਿਖਾਏ ਕਿ ਉਸ ਨੇ ਉਹਨਾਂ ਨੂੰ ਜੱਸੇ ਤੇ ਉਸਦੀ ਗੱਲ ਸੁਣੀ ਘਰ ਆ ਗਏ। ਉਹ ਜੀਤੀ ਦੇ ਫੈਸਲੇ ਤੇ ਖੜ੍ਹੇ ਸਨ। ਹੁਣ ਕੁਝ ਦਿਨ ਲੰਘੇ, ਜੀਤੀ ਉਸੇ ਤਰ੍ਹਾਂ ਚੁੱਪਚਾਪ ਰਹਿੰਦੀ ਤੇ ਗੁੰਮ-ਸੁੰਮ ਰਹਿੰਦੀ। ਦਿਨ ਲੰਘ ਗਏ। ਜੀਤੀ ਦੇ ਬਾਪੂ ਜੀ ਤੋਂ ਜੀਤੀ ਦੀ ਉਦਾਸੀ ਦੇਖੀ ਨਾ ਗਈ। ਖਿੜ-ਖਿੜ ਹੱਸਦੀ ਜੀਤੀ ਦੀ ਚੁੱਪੀ ਅੱਜ ਉਹਨਾਂ ਦਾ ਸੀਨਾ ਚੀਰ ਰਹੀ ਸੀ। ਅੱਜ ਉਸਦੇ ਬੇਬੇ ਤੇ ਬਾਪੂ ਨੇ ਉਸਦਾ ਦੂਜਾ ਵਿਆਹ ਕਰਨ ਦੀ ਸੋਚੀ। ਉਹਨਾਂ ਜੀਤੀ ਨਾਲ ਗੱਲ ਕੀਤੀ ਤਾਂ ਜੀਤੀ ਨੇ ਸਾਫ਼ ਜਵਾਬ ਦਿੱਤਾ ਕਿ ਉਹ ਇਕੱਲੀ ਜ਼ਿੰਦਗੀ ਜੀਵੇਗੀ। ਉਸਦੇ ਵਿਆਹ ਦੇ ਸੁਪਨੇ ਤੇ ਚਾਅ ਸਭ ਮਰ ਚੁੱਕੇ ਨੇ। ਫਿਰ ਜੀਤੀ ਦੇ ਬਾਪੂ ਜੀ ਨੇ ਕਿਹਾ ਕਿ ਨਹੀਂ, ਉਹ ਆਪਣੀ ਗਲਤੀ ਸੁਧਾਰਨਾ ਚਾਹੁੰਦੇ ਹਨ। ਉਸਦਾ ਜੱਸੇ ਨਾਲ ਪ੍ਰੇਮ ਵਿਆਹ ਕਰਾਉਣਾ ਚਾਹੁੰਦੇ ਹਨ ਤਾਂ ਜੋ ਮਰਨ ਦੇ ਬਾਅਦ ਸ਼ਾਂਤੀ ਨਾਲ ਮਰ ਸਕਣ। ਉਹਨਾਂ ਦੇ ਦਿਲ ਵਿੱਚ ਇਹ ਨਾ ਰਹੇ ਕਿ ਉਹਨਾਂ ਉਸ ਦੀ ਧੀ ਦੀਆਂ ਖੁਸ਼ੀਆਂ ਖਾ ਲਈਆਂ। ਬਾਪੂ ਜੀ ਨੇ ਕਿਹਾ ਕਿ ਉਹਨਾਂ ਜੀਤੀ ਤੇ ਜੱਸੇ ਦੀ ਗੱਲ ਸੁਣ ਲਈ ਹੈ ਕਿ ਉਹ ਅੱਜ ਵੀ ਉਸ ਨੂੰ ਅਪਣਾਉਣ ਲਈ ਤਿਆਰ ਹੈ ਤੇ ਉਹਨਾਂ ਨੂੰ ਇਹ ਕਿਵੇਂ ਭੁੱਲ ਗਈ ਭੁੱਲ ਹੋ ਗਈ ਕਿ ਉਹਨਾਂ ਦੀ ਧੀ ਦੇ ਫੈਸਲੇ ਤੇ ਉਹਨਾਂ ਨੂੰ ਸ਼ੱਕ ਹੋਇਆ, ਜਦ ਕਿ ਉਹਨਾਂ ਦੀ ਧੀ ਨੇ ਹਮੇਸ਼ਾ ਸਹੀ ਫੈਸਲਾ ਤੇ ਸਹੀ ਚੋਣ ਕੀਤੀ ਸੀ। ਜੱਸਾ ਵੀ ਉਸ ਵੱਲੋਂ ਚੁਣਿਆ ਸਹੀ ਸੀ ਜਾਂ ਗਲਤ ਸੀ ਤਾਂ ਉਹ ਸਨ ਜੋ ਗਰੀਬੀ ਅਮੀਰੀ ਦੇ ਅੰਤਰ ਵਿੱਚ ਅੰਨ੍ਹੇ ਹੋ ਗਏ ਸੀ, ਪੈਸਿਆਂ ਨਾਲ ਖੁਸ਼ੀਆਂ ਤੋਲਣ ਲੱਗੇ ਸੀ, ਪਰ ਹੁਣ ਉਹ ਜੱਸੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸਨ। ਜੀਤੀ ਨੇ ਕਿਹਾ ਕਿ ਨਹੀਂ, ਹੁਣ ਨਹੀਂ। ਉਸਦੇ ਬਾਪੂ ਨੇ ਕਿਹਾ, ਫਿਰ ਆਪਣੀ ਪੱਗ ਲਾਹ ਕੇ ਕਿਹਾ ਕਿ ਧੀਏ, ਅੱਜ ਮੈਂ ਤੇਰੇ ਤੇ ਥੋਪੇ ਫੈਸਲੇ ਲਈ ਮਾਫ਼ੀ ਮੰਗਦਾ ਤੇ ਆਪਣੀ ਜ਼ਿੰਮੇ ਆਪਣੀ ਜ਼ਿੰਦਗੀ ਦੀ ਆਖਰੀ ਇੱਛਾ ਦੀ ਭੀਖ ਮੰਗ ਰਿਹਾ ਕਿ ਜੱਸੇ ਨਾਲ ਵਿਆਹ ਕਰਵਾ ਲੈ। ਜੀਤੀ ਆਪਣੇ ਬਾਪੂ ਜੀ ਅੱਗੇ ਫਿਰ ਹਾਰ ਗਈ ਤੇ ਵਿਆਹ ਲਈ ਮੰਨ ਗਈ। ਜੀਤੀ ਦੇ ਬਾਪੂ ਨੇ ਘਰ ਆਪ ਰਿਸ਼ਤਾ ਲੈ ਕੇ ਆਏ। ਜੱਸੇ ਦੇ ਘਰ ਵਾਲੇ ਵੀ ਮੰਨ ਗਏ ਤੇ ਨੂਰ ਨੂੰ ਅਪਣਾਉਣ ਲਈ ਵੀ ਰਾਜ਼ੀ ਹੋ ਗਏ। ਮਹੀਨੇ ਭਰ ਵਿੱਚ ਹੀ ਵਿਆਹ ਰੱਖਿਆ ਗਿਆ ਤੇ ਪੂਰੇ ਚਾਵਾਂ ਨਾਲ ਰੱਜ ਕੇ ਜੀਤੀ ਦਾ ਵਿਆਹ ਕੀਤਾ ਗਿਆ।
ਅੱਜ ਜੱਸਾ ਉਸੇ ਤਰ੍ਹਾਂ ਘੋੜੀ ਚੜ੍ਹ ਕੇ ਆਇਆ ਤੇ ਜੀਤੀ ਨੂੰ ਜੋ ਬਚਪਨ ਦੇ ਸੁਪਨਿਆਂ ਵਿੱਚ ਰਾਜਕੁਮਾਰ ਦਿਸਦਾ ਸੀ। ਵਿਆਹ ਦਾ ਮੰਡਪ ਵੀ ਉਸ ਦੇ ਸੁਪਨਿਆਂ ਦੀ ਤਰ੍ਹਾਂ ਹੀ ਸਜਾਇਆ ਗਿਆ ਤੇ ਉਸ ਨੂੰ ਇੰਜ ਲੱਗਾ ਜਿਵੇਂ ਪਰੀਆਂ ਉਸ ਨੂੰ ਖੁਦ ਪਰੀਆਂ ਨੇ ਸਜਾਇਆ ਹੋਵੇ। ਉਸ ਦੇ ਬਚਪਨ ਦਾ ਸੁਪਨਾ ਵਿਆਹ ਦਾ ਪ੍ਰੇਮ ਵਿਆਹ ਹੋ ਗਿਆ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।